ਵਿਸ਼ਵ ਹਿੰਦੂ ਪਰਿਸ਼ਦ ਅਤੇ ਬਜਰੰਗ ਦਲ ਵੱਲੋਂ ਉੱਨੀ ਸੌ ਨੱਬੇ ਵਿੱਚ ਅਯੋਧਿਆ ਵਿੱਚ ਬਲੀਦਾਨ ਹੋਏ ਕਾਰ ਸੇਵਕਾਂ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਦਫ਼ਤਰ ਸ਼ਿਵਾਲਾ ਬਾਗ ਭਾਈਆਂ ਵਿਖੇ ਲਗਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਸਰਜਨ ਡਾਕਟਰ ਸੰਜੀਵ ਸਰੀਨ ਨੇ ਸ਼ਿਰਕਤ ਕੀਤੀ। ਇਸ ਮੌਕੇ ਵਿਸ਼ਵ ਹਿੰਦੂ ਪਰਿਸ਼ਦ ਜ਼ਿਲ੍ਹਾ ਪ੍ਰਧਾਨ ਹਰਦੀਪ ਦੁੱਗਲ, ਜ਼ਿਲ੍ਹਾ ਮੰਤਰੀ ਰਜਨੀਸ਼ ਚਤਰਥ, ਜ਼ਿਲ੍ਹਾ ਸਹਿ ਸੰਯੋਜਕ ਵਿਸ਼ਾਲ ਚੌਧਰੀ, ਜ਼ਿਲ੍ਹਾ ਸਹਿ ਸੰਯੋਜਕ ਕੁੰਵਰ ਕਾਲੀਆ ਮੌਜੂਦ ਸਨ। ਇਸ ਮੌਕੇ ਕੇਂਦਰੀ ਮੰਤਰੀ ਵਿਸ਼ਵ ਹਿੰਦੂ ਪਰਿਸ਼ਦ ਗੌ ਰਕਸ਼ਾ ਹਰਿੰਦਰ ਅਗਰਵਾਲ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ।
ਵਿਸ਼ਵ ਹਿੰਦੂ ਪ੍ਰੀਸ਼ਦ ਬਜਰੰਗ ਦਲ ਪੂਰੇ ਦੇਸ਼ ਭਰ ਦੇ ਵਿੱਚ ਹੁਤਾਤਮਾ ਦਿਵਸ ਦੇ ਨਾਮ ਦੇ ਉੱਤੇ ਬਲੱਡ ਡੋਨੇਸ਼ਨ ਕੈਂਪ ਲਗਾਉਂਦਾ ਵਾ। ਬਲੱਡ ਡੋਨੇਟ ਕਰਦੇ ਹਾਂ ਅਸੀਂ, ਬਲੀਡ ਕਰਾਉਂਦੇ ਹਾਂ। ਤੀਹ ਅਕਤੂਬਰ ਉੱਨੀ ਸੌ ਨੱਬੇ ਨੂੰ ਜਿਸ ਵੇਲੇ ਵਿਸ਼ਵ ਹਿੰਦੂ ਪ੍ਰੀਸ਼ਦ ਨੇ ਪੂਰੇ ਦੇਸ਼ ਦੁਨੀਆ ਦੇ ਵਿੱਚ ਇੱਕ ਆਹਵਾਨ ਕੀਤਾ ਕਿ ਅਸੀਂ ਉੱਥੇ ਕਾਰ ਸੇਵਾ ਵਾਸਤੇ ਜਾਵਾਂਗੇ ਅਯੋਧਿਆ ਦੇ ਵਿੱਚ, ਉੱਥੇ ਭਵਯ ਦਿਵਯ ਰਾਮ ਮੰਦਿਰ ਬਣੇ ਉਹਦੇ ਵਾਸਤੇ, ਔਰ ਉੱਥੇ ਦੀ ਜਿਹੜੀ ਸਰਕਾਰ ਸੀ ਉਸ ਵੇਲੇ ਦੀ, ਮੁਲਾਇਮ ਸਿੰਘ ਸਰਕਾਰ ਨੇ ਸਾਨੂੰ ਤੀਹ ਅਕਤੂਬਰ ਨੂੰ ਕਾਰ ਸੇਵਾ ਕਰਨ ਨਹੀਂ ਦਿੱਤੀ, ਰੋਕਾਂ ਪਾਈਆਂ। ਉਹਨਾਂ ਨੇ ਕਿਹਾ ਪਰਿੰਦਾ ਪਰ ਨਹੀਂ ਮਾਰ ਸਕਦਾ। ਪੂਰੇ ਦੇਸ਼ ਭਰ ਦੇ ਵਿੱਚੋਂ ਅਸੀਂ ਅੱਠ ਲੱਖ ਕਾਰਜਕਰਤਾ ਟ੍ਰੇਨਾਂ 'ਤੇ, ਬੱਸਾਂ 'ਤੇ, ਕਾਰਾਂ 'ਤੇ, ਪੈਦਲ ਅਸੀਂ ਉੱਥੇ ਗਏ ਸੀ। ਉਹਨਾਂ ਦੇ ਵਿੱਚ ਮੈਂ ਵੀ ਉੱਥੇ ਗਿਆ ਸੀ। ਇੱਥੋਂ ਵੀ ਅੰਮ੍ਰਿਤਸਰ ਤੋਂ ਬਹੁਤ ਸਾਰੇ ਕਾਰਜਕਰਤਾ ਗਏ ਸੀ। ਉਸ ਵੇਲੇ ਗੋਲੀ ਚੱਲੀ ਸੀ। ਦੋ ਨਵੰਬਰ ਨੂੰ ਸਾਡੇ ਸੈਂਕੜੇ ਹੀ ਕਾਰਜਕਰਤਾ ਸ਼ਹੀਦ ਹੋਏ ਸੀ। ਤੀਹ ਅਕਤੂਬਰ ਦੋ ਨਵੰਬਰ ਦੀ ਯਾਦ ਵਿੱਚ ਇਹ ਪੂਰਾ ਮਹੀਨਾ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਅਸੀਂ ਬਲੱਡ ਡੋਨੇਟ ਕਰਾਉਂਦੇ ਹਾਂ।
ਇਹ ਸਾਡਾ ਜੋ ਖੂਨਦਾਨ ਕੈਂਪ ਆ, ਇਹ ਅੰਮ੍ਰਿਤਸਰ ਵਿਭਾਗ ਵਿਭਾਗ ਵੱਲੋਂ ਲਾਇਆ ਜਾ ਰਿਹਾ ਵਾ। ਖੂਨਦਾਨ ਕੈਂਪ ਅਸੀਂ ਹਰ ਸਾਲ ਆਪਣੇ ਜਿਹੜੇ ਕਾਰ ਸੇਵਕ ਸਾਡੇ ਅਯੋਧਿਆ ਮੰਦਿਰ ਦੇ ਵਿੱਚ ਸ਼ਹੀਦ ਹੋਏ ਸਨ, ਜਦੋਂ ਬਾਬਰੀ ਢਾ ਢਾਂਚਾ ਢਾਇਆ ਗਿਆ, ਉਹਦੇ ਦੌਰਾਨ ਜੋ ਕਾਰ ਸੇਵਕ ਸ਼ਹੀਦ, ਉਹਨਾਂ ਦੀ ਯਾਦ ਵਿੱਚ ਲਾਇਆ ਜਾਂਦਾ ਵਾ।